ਉਹ ਐਕਸਰਿਆਂ 'ਚ ਅਪਰੇਸ਼ਨ ਹੀ ਆਉਂਦਾ ਸੀ।
ਉਹ ਕਹਿੰਦੇ ਅਪਰੇਸ਼ਨ ਹੋਊਗਾ।
ਅਪਰੇਸ਼ਨ ਨਾਲ ਹੀ ਠੀਕ ਹੋਊਗਾ, ਹੋਰ ਕੋਈ ਹੱਲ ਨਹੀਂ।
ਹੂੰ।
ਉਹਨਾਂ ਨੇ ਇਕੱਲੀ ਇਕੱਲੀ ਚੀਜ਼ ਮੈਨੂੰ ਦਿਖਾ ਦਿੱਤੀ, ਕਹਿੰਦੇ ਇੱਥੇ ਨੁਕਸ ਆ, ਮਣਕਿਆਂ ਇਸ 'ਤੇ ਗਾਂਹ।
ਹਾਂ, ਡਾਇਆਮੀਟਰ ਕਾਫੀ ਘੱਟ ਸੀ ਨਾ ਤੁਹਾਡਾ, ਇਹ ਦੋ ਤਿੰਨ ਮਣਕਿਆਂ ਦਾ ਡਾਇਆਮੀਟਰ।
ਹਾਂਜੀ, ਅਤੇ ਹਾਂਜੀ, ਕਹਿੰਦੇ ਵੀ ਜਿਹੜਾ ਸਰਕਲ ਤੇਰਾ ਜਾ ਰਿਹਾ ਵਾ ਉੱਪਰੋਂ, ਉਹ ਟਾਈਟ ਹੋ ਗਿਆ, ਵੀ ਇਹਦਾ ਕੋਈ ਹੱਲ ਨਹੀਂ ਹੈ।
ਕੋਈ ਹੋਰ ਹੱਲ ਨਹੀਂ ਹੈ।
ਹਾਂਜੀ, ਅਤੇ ਹੁਣ ਦੀ ਕੰਡੀਸ਼ਨ ਮੈਨੂੰ ਹੁਣ ਬਹੁਤ ਵਧੀਆ ਲੱਗਦਾ, ਤੁਸੀਂ ਤਾਂ ਨਹੀਂ ਕਹੋ ਕਹਿ ਲਓ ਪਚਾਨਵੇਂ
ਪਰ ਹੁਣ ਦੀ ਕੰਡੀਸ਼ਨ ਕੀ ਹੈ? ਹਾਂ ਹਾਂ, ਜੇ ਸੌ ਚੋਂ ਆਪਾਂ ਕਹੀਏ ਕਿੰਨੇ ਪਰਸੈਂਟ ਮਤਲਬ ਕੰਮ ਆਇਆ?
ਪਚਾਨਵੇਂ ਪਰਸੈਂਟ ਮੈਨੂੰ ਆਰਾਮ ਲੱਗਿਆ ਜੀ।
ਹਾਂ,
ਹੁਣ ਤਾਂ ਮੈਨੂੰ ਇਹ ਲੱਗਦਾ ਵੀ ਮੈਂ ਵੀ ਦੁਬਾਰਾ ਨਾ ਹੋਵੇ ਬਸ।
ਤੇ ਦੁਬਾਰਾ ਤਾਂ ਇਹ ਹੈ ਵੀ ਦੇਖੋ, ਹੁਣ ਤੁਸੀਂ ਬਿਨਾਂ ਦਵਾਈਆਂ ਤੋਂ ਠੀਕ ਹੋਏ ਹਨਾ, ਕੋਈ ਦਵਾਈ ਨਹੀਂ ਦਿੱਤੀ, ਕੋਈ ਅਪਰੇਸ਼ਨ ਨਹੀਂ ਕੀਤਾ, ਜਿਹੜਾ ਆਪਾਂ ਟ੍ਰੀਟਮੈਂਟ ਕੀਤਾ ਇਹਦੇ ਨਾਲ ਤੁਸੀਂ ਠੀਕ ਹੋ ਗਏ।
ਵੀ ਇਹੀ ਆ, ਬਿਨਾਂ ਦਵਾਈਆਂ ਤੋਂ। ਹਾਂਜੀ ਹਾਂਜੀ, ਕੋਈ ਦਵਾਈ ਨਹੀਂ, ਨਹੀਂ ਕੁਛ ਨਹੀਂ ਕੀਤਾ ਜੀ ਇਹਦੇ ਨਹੀਂ। ਹਾਂਜੀ,
ਹੁਣ ਤੁਹਾਡਾ ਕੁਐਸਚਨ ਇਹ ਹੈ ਵੀ ਦੁਬਾਰਾ ਨਾ ਹੋਵੇ, ਹਨਾ।
ਬਸ ਉਹ ਮੈਨੂੰ ਡਰ ਆ ਵੀ ਮੇਰੇ ਤੋਂ ਫੇਰ ਕੋਈ ਚੱਕਣ ਧਰਨ 'ਚ ਕੋਈ ਗਲਤੀ ਜਾਂ ਕੋਈ।
ਇਹ ਹਾਂ, ਕਹਿਣ ਦਾ ਭਾਵ ਦੁਬਾਰਾ ਉਦੋਂ ਹੋ ਸਕਦੀ ਹੁੰਦੀ ਹੈ ਜਦੋਂ ਕੋਈ ਟੇਢਾ ਜ਼ੋਰ ਲੱਗ ਗਿਆ ਜਾਂ ਕਿਤੇ ਡਿੱਗ ਗਏ ਜਾਂ ਕਿਤੇ ਮੰਨ ਲਓ ਤੁਹਾਡੀ ਮੰਨ ਲਓ ਤੁਹਾਡੇ ਕਾਰਨ ਹੀ ਹੋ ਸਕਦੀ, ਮੈਂ ਤੁਹਾਡੀ ਗਲਤੀ ਨਾਲ ਹੋ ਸਕਦੀ ਹੈ।
ਹਾਂ, ਉਲਟ ਲੱਗ ਕਾਰਨ ਹੋ ਸਕਦਾ ਗਲਤੀ ਨਾਲ। ਹਾਂਜੀ ਹਾਂਜੀ ਹਾਂਜੀ,
ਉਹ ਗਲਤੀ ਅਪਰੇਸ਼ਨ ਤੋਂ ਬਾਅਦ ਵੀ ਹੋ ਸਕਦੀ ਹੁੰਦੀ ਹੈ, ਜ਼ਰੂਰੀ ਨਹੀਂ ਹੈ ਵੀ ਅਪਰੇਸ਼ਨ ਕਰਕੇ ਵੀ ਪੱਕਾ ਹੀ ਹੋ ਗਿਆ, ਹਨਾ।
ਹੋ ਸਕਦੀ ਹੈ। ਹਾਂਜੀ, ਪੱਕੇ ਹੋ ਗਿਆ। ਹਾਂਜੀ ਹਾਂ,
ਇਹ ਵੀ ਅਸੀਂ ਕਹਿੰਦੇ ਹਾਂ ਵੀ ਹਾਂ ਵੀ ਠੀਕ ਰਹੋਗੇ ਜੇ ਤੁਸੀਂ ਆਪਦੀਆਂ ਜਿਹੜੀਆਂ ਗਲਤੀਆਂ ਪਹਿਲਾਂ ਕੀਤੀਆਂ ਜਾਂ ਕਿਤੇ ਜੇ ਉਹ ਬੰਦਾ ਡਿੱਗ ਹੀ ਗਿਆ ਜਾਂ ਮੰਨ ਲਓ ਐਕਸੀਡੈਂਟਲ ਹੋ ਗਿਆ, ਉਹ ਤਾਂ ਬੰਦੇ ਦੇ ਵੱਸ ਨਹੀਂ ਹੈ, ਹਨਾ।
ਹਾਂਜੀ ਹਾਂਜੀ, ਇਹ ਤਾਂ ਬਸ
ਉਹ ਤੋਂ ਬਿਨਾਂ ਮਤਲਬ ਤੁਸੀਂ ਨੋਰਮਲ ਠੀਕ ਰਹੋਗੇ,
ਬਸ ਇਹੀ ਬਹੁਤ ਸ਼ੁਕਰ ਹੈ ਜੀ।
ਹਨਾ, ਕਿਉਂਕਿ ਤੁਹਾਨੂੰ ਲੱਗਦਾ ਸੀ ਅਪਰੇਸ਼ਨ ਤੋਂ ਬਿਨਾਂ ਤੁਸੀਂ ਠੀਕ ਹੋ ਸਕਦੇ।
ਹਾਂਜੀ, ਬਹੁਤ ਵਧੀਆ ਵਾ। ਨਹੀਂ, ਹੁਣ ਤਾਂ ਉਮੀਦ ਮੇਰੀ ਐਂ ਹੋ ਗਿਆ ਸੀਗਾ ਵੀ ਹੋਰ ਕਿਤੋਂ ਪੂਰੀ ਨਹੀਂ ਪੈਂਦੀ, ਕਿਉਂਕਿ ਮੈਂ ਇਸ ਰੂਟ ਵੀ ਥੈਰੇਪੀਆਂ ਵੀ ਕਰਾਈਆਂ, ਬਹੁਤ ਦੂਰ ਤੱਕ ਦਵਾਈ ਵੀ ਲਈ, ਅਤੇ ਉਹ ਹੁਣ ਐਂ ਲੱਗਣ ਲੱਗ ਗਿਆ ਸੀ ਵੀ ਸ਼ਾਇਦ ਖੰਨੀ ਕਿਸੇ ਟਾਈਮ ਜੇ ਖੜ੍ਹ ਗਏ ਤਾਂ ਕਰਾਉਣਾ ਪਵੇ ਸ਼ਾਇਦ ਜਾਣੀ।
ਹਾਂ, ਵੀ ਨਾਲ ਹੀ ਜਾਓ। ਹਾਂ
ਪਰ ਡਰਦਾ ਸੀ ਮੈਂ ਉਹ ਦੋਸਤ ਕਰਕੇ, ਕਿਉਂਕਿ ਮੇਰੇ ਦੋਸਤ ਦਾ ਹੋਇਆ ਸੀ, ਉਹ ਵਿਚਾਰਾ ਪੂਰਾ ਹੋ ਗਿਆ, ਉਹ ਮੰਜੇ 'ਤੇ ਪਿਆ, ਲੱਤਾਂ ਖੜ੍ਹ ਗਈਆਂ ਉਹਦੀਆਂ, ਕਨੈਕਸ਼ਨ ਟੁੱਟ ਗਿਆ ਅਪਰੇਸ਼ਨ ਤੋਂ ਬਾਅਦ।
ਹਾਂ, ਅਪਰੇਸ਼ਨ ਤੋਂ ਬਾਅਦ ਯਾਨੀ ਕਿ ਜ਼ਿਆਦਾ ਹੋ ਗਈ।
ਹਾਂਜੀ, ਹੁਣ ਜਦੋਂ ਅਸੀਂ ਮੈਂ ਅਤੇ ਮੇਰੀ ਵਾਈਫ ਅਸੀਂ ਉੱਥੇ ਮੋਗੇ ਕੋਲੇ ਤੁਹਾਡੇ ਗਏ ਹਾਂ, ਕਿਉਂਕਿ ਅਸੀਂ ਉਹੀ ਦੇਖਿਆ ਸੀਗਾ, ਸਾਨੂੰ ਐਂ ਸੀ ਵੀ ਜੇ ਉੱਥੇ ਜਿੰਨੇ ਦਿਨ ਵੀ ਜਾਣਾ ਪਿਆ ਉੱਥੇ ਜਾਵਾਂਗੇ।
ਹਾਂ ਹਾਂ ਹਾਂ
ਜਦੋਂ ਸਾਨੂੰ ਪਤਾ ਲੱਗਿਆ ਮੈਡਮ ਤੋਂ ਵੀ ਜਗਰਾਉਂ, ਮੈਂ ਕਿਹਾ ਬਾਹਲਾ ਕੋਲੇ ਆ ਗਿਆ ਸਾਡੇ, ਸਾਨੂੰ ਸੌਖਾ ਦੂਰ ਦਾ ਨਹੀਂ ਦੇਖਦਾ।
ਹਾਂ ਹਾਂ, ਕਿਉਂਕਿ ਜਦੋਂ ਬੰਦੇ ਨੂੰ ਤਕਲੀਫ ਹੁੰਦੀ ਨਾ, ਉਹਨੂੰ ਹੀ ਪਤਾ ਹੁੰਦਾ ਵੀ ਕਿੰਨੀ ਜ਼ਿਆਦਾ ਪ੍ਰੋਬਲਮ ਆ ਅਤੇ ਇਹਦਾ ਹੁਣ, ਕਿਉਂਕਿ ਜ਼ਿੰਦਗੀ ਦਾ ਇੱਕ ਹਿੱਸਾ ਦੁ ਦੁੱਖ 'ਚ ਕੱਟਣਾ ਬਹੁਤ ਔਖਾ ਹੋ ਜਾਂਦਾ, ਹੈ ਨਾ।
ਹਾਂਜੀ ਹਾਂ, ਕੱਟਣਾ ਬਹੁਤ ਔਖਾ। ਹਾਂਜੀ ਹਾਂ, ਬਿਲਕੁਲ। ਮੇਰੀ ਵਾਈਫ ਨੂੰ ਵੱਧ ਦੁੱਖ ਹੁੰਦਾ ਸੀ ਦੇਖ ਕੇ, ਉਹਨੇ ਦੇਖਣਾ ਵੀ ਇਹ ਤੋਂ ਸਵੇਰੇ ਸਵੇਰੇ ਉੱਠਿਆ ਨਹੀਂ ਜਾਂਦਾ, ਇਹ ਐਂ ਟੇਢਾ ਹੀ ਰਹਿੰਦਾ ਵਾ।
ਹਾਂ ਹਾਂ ਹਾਂ
ਉਹਨੇ ਕਹਿਣਾ ਚੱਲ ਮਾੜਾ ਜਿਹਾ, ਮੈਂ ਕਹਿਣਾ ਵੀ ਇੱਥੇ ਆਹ ਗੱਲ ਆ। ਉੱਦਣ ਵੀ ਅਸੀਂ ਬੈਠੇ ਦੇਖਦੇ ਸੀ, ਉਹ ਕਹਿੰਦੇ ਵੀ ਚੱਲ ਆਪਾਂ ਜਾ ਕੇ।
ਹਾਂ। ਹੁਣ ਜਿਹੜੇ ਅਪਰੇਸ਼ਨ ਜਿਹੜੇ ਅਪਰੇਸ਼ਨ ਕਰਵਾਉਣਾ ਨਹੀਂ ਚਾਹੁੰਦੇ, ਕਈ ਪੇਸ਼ੈਂਟ ਇੱਦਾਂ ਦੇ ਹੁੰਦੇ ਆ, ਜਾਂ ਅਪਰੇਸ਼ਨ ਅਪਰੇਸ਼ਨ ਜਿਨ੍ਹਾਂ ਨੇ ਕਰਵਾ ਲਿਆ ਅਤੇ ਉਹਨਾਂ ਨੂੰ ਜਾਂ ਮੰਨ ਲਓ ਉਹਨਾਂ ਦੇ ਲੱਤ 'ਚ ਦਰਦ ਹੁੰਦੀ ਹੈ, ਕਿਸੇ ਦੇ ਡਿਸਕ ਦੀ ਪ੍ਰੋਬਲਮ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਵੀ ਅਪਰੇਸ਼ਨ ਦੀ ਲੋੜ ਪੈਂਦੀ ਹੈ?
ਹਾਂਜੀ ਹਾਂਜੀ, ਨਹੀਂ ਮੈਨੂੰ ਤਾਂ ਨਹੀਂ ਲੱਗਦਾ ਜੀ ਅਪਰੇਸ਼ਨ ਕਰਾਉਣਾ ਵੀ ਨਹੀਂ ਚਾਹੀਦਾ ਅਤੇ ਲੋੜ ਵੀ ਨਹੀਂ ਹੈਗੀ। ਹੁਣ ਮੈਂ ਤਾਂ ਨਹੀਂ ਕਰਾਉਣਾ ਹੈ, ਮੈਂ ਤਾਂ ਨਹੀਂ ਇਸ ਪਾਸੇ ਨੂੰ ਸੋਚਦਾ ਕਦੇ।
ਹਾਂ
ਮੈਂ ਤਾਂ ਦਵਾਈ, ਜੇ ਕੋਈ ਗੱਲ ਇਹੋ ਜਿਹੀ ਹੁੰਦੀ ਹੈ, ਮੈਂ ਤਾਂ ਇਹੀ ਕਹੂੰਗਾ ਕਿ ਭਾਈ ਜੇ ਕੋਈ ਗਲਤੀ ਹੋ ਗਈ ਤਾਂ ਦੁਬਾਰਾ ਆ ਜਾਓ, ਕੋਈ ਹਰਜ ਨਹੀਂ।
ਹਾਂ ਹਾਂ ਹਾਂ।
ਮਤਲਬ ਕਿ ਬਿਨਾਂ ਦਵਾਈਆਂ ਤੋਂ, ਬਿਨਾਂ ਅਪਰੇਸ਼ਨ ਤੋਂ ਸਹੀ ਹੋ ਸਕਦਾ।
ਹਾਂ ਹਾਂਜੀ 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 ਨਾਲੇ ਅਪਰੇਸ਼ਨ 'ਤੇ ਬਹੁਤ ਕੁਛ ਲੱਗਦਾ ਤੁਹਾਡਾ, ਇਹ ਨਹੀਂ ਹੈਗਾ, ਪੈਸਾ ਵੀ ਵੱਧ ਲੱਗਦਾ, ਟਾਈਮ ਵੀ ਲੱਗਦਾ, ਸਾਰਾ ਕੁਛ ਹੀ ਹੁੰਦਾ ਵਾ।
ਹਾਂ, ਇਹਦਾ ਇਹਦਾ ਨੁਕਸਾਨ ਕੋਈ ਨਹੀਂ, ਨਾ ਕੋਈ ਦਵਾਈ ਦੇਣੀ, ਨਾ ਕੋਈ ਚੀਰ ਫਾੜ ਕਰਨੀ, ਬਿਨਾਂ ਚੀਰ ਫਾੜ ਤੋਂ।
ਇਹਦਾ ਨੁਕਸਾਨ ਕੋਈ ਨਹੀਂ। ਹਾਂਜੀ ਹਾਂ, ਨਾ ਕੁਛ ਨਹੀਂ। ਨਹੀਂ, ਬਹੁਤ ਪਿਆਰ ਨਾਲ ਐਵੇਂ ਕਹਿ ਦਈਏ, ਜਿੰਨੀਆਂ ਵੀ ਗੁੜੀਆ ਹੈਗੀਆਂ, ਬਹੁਤ ਵਧੀਆ ਕੀਤਾ ਵਾ।
ਹਾਂ, ਸਟਾਫ ਸਾਰਾ ਚੰਗਾ।
ਹਾਂ, ਇਹ ਵੀ ਨਹੀਂ ਹੈਗਾ ਵੀ ਕਈ ਵਾਰ ਐਂ ਹੁੰਦਾ ਵੀ ਤੁਸੀਂ ਆਪ ਇੱਥੇ ਕਦੇ ਨਹੀਂ ਵੀ ਸੀ ਤਾਂ ਉਹ ਉਹ ਜਲਦਬਾਜ਼ੀ ਨਾਲ ਟੁੱਟ ਕੇ ਪੈਣਾ ਜਾਂ ਉਹੀ ਬੋਲੀ 'ਚ ਹੀ ਫਰਕ ਪੈ ਜਾਣਾ ਜਾਂ ਇੱਦਾਂ ਹੁੰਦੀ ਸੀ ਕੁਛ।
ਹਾਂ, ਕੋਈ ਜਲਦਬਾਜ਼ੀ। ਹਾਂ ਹਾਂ
ਮੈਨੂੰ ਵਧੀਆ ਲੱਗਿਆ ਜਾਣੀ ਵੀ, ਅਤੇ ਤਾਂ ਹੀ ਅਸੀਂ ਕੱਲ੍ਹ ਐਤਵਾਰ ਸੀ, ਨਹੀਂ ਸਾਡਾ ਕੋਈ ਨਾਗਾ ਨਹੀਂ ਪਿਆ, ਅਸੀਂ ਐਨ ਉਵੇਂ ਹੀ ਆਏ ਹਾਂ ਇੱਕ ਦਿਨ ਛੱਡ ਕੇ।
ਹਾਂ ਹਾਂ ਮੰਨ ਲਓ ਅੱਜ ਛੇ ਕਿੰਨੇ ਦਿਨ ਹੋ ਗਏ?
ਅਤੇ ਅਸੀਂ ਦਸ ਦਿਨ ਹੋ ਗਏ।
ਦਸ ਦਿਨ ਹੋ ਗਏ। ਦਸ ਦਿਨ ਪ੍ਰੋਪਰ ਟ੍ਰੀਟਮੈਂਟ ਲਿਆ ਤੁਸੀਂ ਹੈ।
ਹਾਂਜੀ।
ਹੁਣ ਜਿਹੜੇ ਇੱਕ ਦੋ ਦਿਨ ਮੰਨ ਲਓ ਆ ਕੇ ਕਹਿੰਦੇ ਵੀ ਅਸੀਂ ਫਰਕ ਨਹੀਂ, ਠੀਕ ਨਹੀਂ ਹੋਏ, ਹੁਣ ਇੱਕ ਦੋ ਦਿਨ 'ਚ ਕੀ ਹੋ
ਨਹੀਂ, ਉਹਦੇ ਨਾਲ ਨਹੀਂ। ਹਾਂਜੀ ਹਾਂਜੀ, ਫਰਕ ਤਾਂ ਹੌਲੀ ਹੌਲੀ ਪੈਣਾ,
ਜੇ ਪ੍ਰੋਪਰ ਟ੍ਰੀਟਮੈਂਟ ਲਓਗੇ, ਕਿਉਂਕਿ ਸੱਤ ਸਾਲ ਦੀ ਪ੍ਰੋਬਲਮ ਉਹ ਜੜੋਂ ਹੌਲੀ ਹੌਲੀ ਜਾਣੀ।
ਹੌਲੀ ਹੌਲੀ ਜਾਣੇ। ਹਾਂਜੀ ਹਾਂਜੀ,
ਜੇ ਸੱਤ ਸਾਲ ਦੀ ਪ੍ਰੋਬਲਮ ਆ, ਹਫ਼ਤੇ ਦਸ ਦਿਨ 'ਚ ਕਲੀਅਰ ਹੋ ਜਾਂਦੀ, ਹੋਰ ਉਹਦੇ ਉੱਤੇ ਕੀ ਹੈ?
ਕੋਈ ਹਰਜ ਨਹੀਂ ਜੀ। ਔਰ ਇੰਨੇ ਟਾਈਮ ਦੀ ਜਿਹੜੀ ਇੱਕ ਥਾਂ ਖੜੀ ਹੈ ਚੀਜ਼, ਉਹਨੂੰ ਸੈੱਟ ਕਰਨਾ, ਮੈਂ ਕਹਿੰਦਾ ਵੀਹ ਦਿਨ 'ਚ ਵੀ ਹੋ ਜੇ, ਸ਼ੁਕਰ ਆ ਰੱਬ ਦਾ, ਵਧੀਆ ਗੱਲ।
ਹਾਂ ਹਾਂ
ਜੇ ਮੰਜੇ 'ਤੇ ਪੈਣਾ ਪੈ ਗਿਆ ਉਸ ਲੋਟ ਅਪਰੇਸ਼ਨ ਆ, ਉਹ ਪਤਾ ਹੀ ਨਹੀਂ ਕਿੰਨਾ ਟਾਈਮ ਪੈਣਾ ਪੈਂਦਾ।
ਹੂੰ,
ਮੈਂ ਦੇਖਿਆ, ਮੈਂ ਆਪਦਾ ਦੋਸਤ।
ਹਾਂ।
ਹਾਂਜੀ।